ਬਾਬਾ ਨਾਮਦੇਵ ਜੀ ਖੜਤਾਲਾਂ ਖੜਾਉਂਦੇ ਖੜਾਉਂਦੇ ਚਲੇ ਗਏ ਤੇ ਜਿਹੜੇ ਧਰਮ ਦੇ ਠੇਕੇਦਾਰ ਸਨ, ਕਹਿ ਗਿਆ ਨੀਵੀਂ ਜਾਤ ਆ ਗਿਆ ਛੀਂਬਾ। ਤੇ ਰੱਬ ਦੇ ਪਿਆਰੇ ਨੂੰ ਮਨ ਨੂੰ ਠੇਸ ਲੱਗੀ। ਉਹਨੇ ਮੰਦਰ ਦੇ ਪੁਜਾਰੀ ਨੂੰ ਕੁਝ ਨਹੀਂ ਆਖਿਆ, ਉਹਨੇ ਰੱਬ ਨੂੰ ਉਲਾਂਭਾ ਦਿੱਤਾ, ਹੇ ਮੇਰੇ ਪ੍ਰਮਾਤਮਾ, ਮੈਂ ਤੈਨੂੰ ਆਪਣਾ ਜਾਣ ਕੇ ਤੇਰੇ ਕੋਲ ਆਇਆ ਸਾਂ ਤੇ ਤੇਰੇ ਘਰ ਆ ਕੇ ਆਪਣੇ ਨੂੰ ਵੀ ਧੱਕੇ ਵੱਜਦੇ, ਤੇ ਤੂੰ ਕਿਹੋ ਜਿਹਾ ਰੱਬ ਹੈ? ਇਹਨੂੰ ਆਪਾਂ ਕਹਿੰਦੇ ਪ੍ਰੋਟੈਸਟ, ਇਹਨੂੰ ਪੰਜਾਬੀ 'ਚ ਕਹਿੰਦੇ ਉਲਾਂਭਾ। ਬਾਬੇ ਨਾਮਦੇਵ ਨੇ ਇੱਥੇ ਰੱਬ ਨੂੰ ਉਲਾਂਭਾ ਦਿੱਤਾ ਜੀ। ਕੀ ਆਂਹਦਾ ਹੈ? ਹੱਸਤ ਖੇਲਤ ਤੇਰੇ ਦਿਉੜੇ ਆਇਆ, ਹੱਸਦਾ ਖੇਡਦਾ ਤੇਰੇ ਸਥਾਨ ਤੇ ਆਇਆ। ਹੀਨੜੀ ਜਾਤ ਮੇਰੀ ਜਾਤ ਮਰਾਇਆ, ਇਹੋ ਕਹਿੰਦੇ ਤੇਰੀ ਜਾਤ ਨੀਵੀਂ ਹੈ। ਛੀਪੇ ਕੇ ਜਨਮ ਕਾਹੇ ਕੋ ਆਇਆ, ਕਹਿੰਦੇ ਛੀਂਬਾ ਆ ਗਿਆ, ਛੀਂਬਾ ਆ ਗਿਆ। ਤੇ ਜੇ ਛੀਂਬਿਆਂ ਦੇ ਘਰ ਜੰਮਿਆ ਤੇ ਮੈਂ ਤਾਂ ਨਹੀਂ ਜੰਮਿਆ, ਤੂੰ ਹੀ ਜਮਾਇਆ ਨਾ। ਛੀਪੇ ਕੇ ਜਨਮ ਕਾਹੇ ਕੋ ਆਇਆ, ਲੈ ਕੰਬਲੀ ਚੱਲਿਓ ਪਲਟਾਏ। ਬਾਬੇ ਨੇ ਬੁੱਕਲ ਮਾਰੀ, ਕਹਿੰਦਾ ਸਾਂਭ ਲਓ ਆਪਣੇ ਰੱਬ ਨੂੰ, ਜੇ ਮੇਰਾ ਹੋਵੇਗਾ ਨਾ ਤੇ ਮੇਰੇ ਕੋਲ ਆਪੇ ਆ ਜਾਏਗਾ। ਲੈ ਕੰਬਲੀ ਚੱਲਿਓ ਪਲਟਾਏ, ਦਿਉਰੇ ਪਾਛੇ ਬੈਠਾ ਜਾਏ। ਜਿਉਂ ਜਿਉਂ ਨਾਮਾ ਹਰ ਗੁਣ ਉਚਰੇ, ਭਗਤ ਜਨਾਂ ਕਾ ਦਿਉਰਾ ਫਿਰੇ। ਇਹ ਦੁਨੀਆ ਦੇ ਇਤਿਹਾਸ ਵਿੱਚ ਦੋ ਮਿਸਾਲਾਂ ਨੇ। ਇੱਕ ਗੁਰੂ ਨਾਨਕ ਪਾਤਸ਼ਾਹ ਨੇ ਮੱਕੇ ਨੂੰ ਘੁਮਾਇਆ, ਇੱਕ ਬਾਬਾ ਨਾਮਦੇਵ ਵਾਲੇ ਪਾਸੇ ਮੰਦਰ ਘੁੰਮ ਕੇ ਆਇਆ, ਕਹਿਣ ਲੱਗਾ, ਨਾਮਿਆ, ਮੇਰਾ ਤੇਰੇ ਤੋਂ ਬਿਨਾਂ ਸਰਦਾ ਨਹੀਂ। ਇਹ ਪਿਆਰ ਹੈ। ਆਪਾਂ ਤਾਂ ਰੱਬ ਅੱਗੇ ਤਰਲੇ ਕਰਦੇ ਨਾ, ਉਹਨੇ ਰੱਬ ਨੂੰ ਉਲਾਂਭਾ ਦਿੱਤਾ ਤੇ ਰੱਬ ਨੇ ਆਖਿਆ, ਮਿੱਤਰਾ ਸੌਰੀ। ਆਪਾਂ ਕਹਿੰਦੇ ਸੌਰੀ, ਅੱਜ ਕੱਲ੍ਹ ਦਾ ਲਫ਼ਜ਼ ਹੈ। ਉਹਨੇ ਆਖਿਆ, ਮਿੱਤਰਾ, ਇੰਨਾ ਗੁੱਸਾ ਕੀਤਾ ਈ, ਕੋਈ ਗੱਲ ਨਹੀਂ। ਭਗਵਾਨ ਨੇ ਆਪਣੇ ਧਰਮ ਮੰਦਰ ਦਾ ਮੂੰਹ ਆਪਣੇ ਭਗਤ ਵਾਲੇ ਪਾਸੇ ਕਰ ਲਿਆ, ਦੂਜਿਆਂ ਨੂੰ ਕੰਡ ਕਰ ਲਈ। ਕਾਰਨ ਬਾਬੇ ਦੀ ਸਮ ਦ੍ਰਿਸ਼ਟੀ ਹੈ। ਬਾਬੇ ਨੇ ਪਰਮਾਤਮਾ ਹਰ ਥਾਂ ਤੇ ਰੱਬ ਨੂੰ ਵੇਖਿਆ। ਅਸੀਂ ਬੇਸਮਝ ਲੋਕ ਇੱਕ ਪ੍ਰਾਪੇਗੰਡਾ ਕਰਦੇ ਹਾਂ, ਮੈਂ ਲਫ਼ਜ਼ ਬੇਸਮਝ ਲੋਕ। ਅਖੇ ਜੀ ਬਾਬਾ ਨਾਮਦੇਵ ਨੇ 72 ਵੇਰਾਂ ਪਰਮੇਸ਼ਰ ਦਰਸ਼ਨ ਕੀਤੇ। ਇਹ ਆਮ ਆਪਾਂ ਸੁਣਦੇ ਹਾਂ ਗਿਆਨੀਆਂ ਕੋਲੋਂ, ਅਖੇ 72 ਵੇਰਾਂ। ਤੇ ਅਸੀਂ ਪੁੱਛਿਆ, ਬਾਬਾ ਨਾਮਦੇਵ ਜੀ, ਇਹ ਲੋਕੀ 72 72 ਕਹਿੰਦੇ, ਕਿਵੇਂ ਠੀਕ ਹੈ? ਉਹ ਕਹਿੰਦਾ ਐਵੇਂ ਝੂਠ ਬੋਲਦੇ ਈ। ਮੈਂ ਪੁੱਛਿਆ ਜੀ ਕਿਵੇਂ? ਕਹਿੰਦੇ ਨਾਮਦੇਉ ਬਸੇ ਹਰ ਜੀਉ ਸੰਗ। ਕਹਿੰਦੇ 72 74 ਦੀ ਗੱਲ ਨਹੀਂ, ਪਰਿਪੂਰਨ ਪ੍ਰਮਾਤਮਾ ਅੱਠੇ ਪਹਿਰ ਨੇੜੇ ਮੇਰੇ ਨਾਲ ਰਹਿੰਦਾ ਹੈ। ਇਹ ਬਾਣੀ।